ਚੱਲ ਦੀਪ। ਹਾਂਜੀ। ਆ ਵੀ ਵਧੀਆ ਵਧੀਆ।
ਆਪਣੀ ਗਲਤੀ ਨਹੀਂ ਮੰਨਣੀ, ਆਪਣੀ ਗਲਤੀ ਨਹੀਂ ਮੰਨਣੀ।
ਉਹ ਮੈਂ ਨਾ ਅਸਲ 'ਚ ਕਨਫਿਊਜ਼ ਹੋ ਗਿਆ ਮੈਂ, ਫੇਸ ਤੁਹਾਡਾ ਨਹੀਂ, ਮੈਂ ਲੱਗਾ ਬੋਲਣ ਤੇ।
ਕਰੀ। Hello, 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 hello.
Rupinder, ਤੂੰ ਵੀ ਆ, ਗੱਲ ਸੁਣ ਮੇਰੀ। ਆ ਤੁਸੀਂ ਵੀ ਆਇਓ ਜਰਾ ਕੁ ਬਾਹਰ।
ਭੈਣ ਜੀ ਨੇ ਉੱਠਣਾ ਹੀ ਨਹੀਂ।
ਨਾਲ ਜਾਣ ਲਈ ਤੁਹਾਨੂੰ ਕਹਿਣ ਡਈ, ਤੁਸੀਂ ਜਾ ਕੇ ਮੈਂ ਖਲਾਰਾ ਹੀ ਪਾਉਂਗੀ।
ਕੋਈ ਨਹੀਂ, ਚੱਲ ਜਾਂਦੇ।
ਮੰਮੀ, ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ ਤੁਹਾਡੇ ਤੇ ਵੀ ਇਹ ਗੱਲ ਤੁਸੀਂ ਕਹਿਣ ਡੇ ਜੇ।
ਲਵਲੀ, ਹੋ ਹੀ ਆਉਂਦੇ ਆ। ਚਲੋ ਆ ਜਾਓ।
ਚਲੋ ਫਿਰ ਚੱਲ ਜਾਂਦੇ ਆ।
ਚੱਲ ਰੁਪਿੰਦਰ, ਤੂੰ ਵੀ ਨਾਲ ਹੀ ਚੱਲ।
ਚਲੋ।
ਨਾ ਨਾਲ ਹੋ ਕੇ ਤੇ ਆਪ ਕਰਵਾਈਂ, ਚੰਗਾ?
ਨਹੀਂ, ਕੋਈ ਗੱਲ ਨਹੀਂ।
ਆਹੋ।
ਮੈਂ ਤੇ ਕਹਿ ਉਹਨਾਂ ਨੂੰ ਵੀ ਜਿਹੜਾ ਕੰਮ ਹੋਊਗਾ ਮੈਨੂੰ ਦੱਸ ਦਿਓ, ਮੈਂ ਸ਼ਹਿਰੋਂ ਕਰ ਆਊਂਗਾ ਜਾ ਕੇ।
ਚੱਲ ਪੁੱਤ, ਤੇਰੇ ਨਾਲ ਮੇਰਾ ਗੁੱਸਾ ਗੁੱਸਾ ਹੈਗਾ ਈ।
ਹੁਣ ਆਹ ਵਾਲੀਆਂ ਗੱਲਾਂ ਛੱਡੋ ਤੇ ਹੁਣ ਨਾ ਵਿਆਹ ਵਧੀਆ ਵਧੀਆ ਕਰੀਏ ਜੋਤ ਦਾ।
ਕੋਈ ਗੱਲ ਨਹੀਂ।
ਨਾ।
ਤੂੰ ਹੁਣ ਨਾ ਭਾਬੀ ਬਣ ਕੇ ਨਾ ਸਾਰੇ ਕੰਮ ਅੱਗੇ ਹੋਏ ਕਰਨੇ ਆ।
ਬਸ।
3, 2। ਚੱਲ ਤੂੰ ਹੁਣ ਮੇਰੀ ਧੀ ਨਾ ਵੱਡੀ ਭਾਬੀ ਬਣ ਕੇ ਸਾਰੇ ਕੰਮ ਕਰ ਅੱਗੇ ਹੋ ਕੇ। ਹੋਰ ਸੁਣਾ, ਠੀਕ ਠਾਕ?
ਹਾਂਜੀ, ਪਾਣੀ ਲਿਆਵਾਂ?
ਨਹੀਂ, ਪਾਣੀ ਦੀ ਲੋੜ ਨਹੀਂ, ਬਹਿ ਜਾ ਘੜੀ ਏਦਾਂ। ਜੋਤ ਗਈ ਕਿਤੇ?
ਨਹੀਂ, ਸ਼ਹਿਰ ਨੂੰ ਗਏ ਜੇ।
ਅੱਛਾ।
ਥੋੜਾ ਬਹੁਤਾ ਸਮਾਨ ਹੀ ਲਿਆਉਣ ਵਾਲਾ, ਤਾਂ ਤੇ ਮੈਂ ਫੜ ਲਿਆਵਾਂ।
ਠੀਕ ਆ।
ਮੈਂ ਤਾਂ ਆਈ ਹਾਂ ਤੇਰੇ ਵੱਲ।
ਹਾਂਜੀ, ਫੇਰ ਲੋੜ ਹੋਊ
ਉਹ ਇੰਨੇ ਦਾ ਕੀ ਆਉਂਦਾ ਹੈ, ਕੋਈ ਗੱਲ ਨਹੀਂ, ਬਾਕੀ ਵੀ ਕਰਾਂਗੇ ਜੋ ਸਾਡੇ ਕੋਲ ਸਰੂ ਬਣੂਗਾ, ਤੇ ਕੋਈ ਗੱਲ ਨਹੀਂ। ਉਹਦੀ ਮਨਪਸੰਦ ਦੇ ਨਾ ਕੱਪੜੇ ਕੁਪੜੇ ਬਣਾ ਦੇ।
ਜ਼ਿਆਦੇ ਪੈਸੇ ਲੈ ਲਏ ਆ ਥੋੜੇ।
ਹੈਂ, ਮੇਰੀ ਨੀ ਕੋਈ ਲੱਗਦੀ।
ਤੁਹਾਡਾ ਫਰਜ਼ ਬਣਦਾ ਵਾ, ਸਾਰੇ ਕੰਮ ਤੁਸੀਂ ਅੱਗੇ ਹੋ ਕੇ ਕਰੋਗੇ।
ਕੋਈ ਨਹੀਂ, ਕਰਾਂਗੇ, ਨਾਲ ਰੁਪਿੰਦਰ ਕਰੂਗੀ ਅੱਗੇ ਲੱਗ ਕੇ ਸਾਰੇ ਕੰਮ।
ਵੀ ਤੂੰ ਇਸ ਗੱਲ ਵਿੱਚ ਨਹੀਂ ਆਉਣਾ। ਜੇ ਮੈਨੂੰ ਪਤਾ ਹੁੰਦਾ ਵੀ ਜੇ ਮੈਂ ਦੱਸ ਦਿੰਦੀ ਤੇ ਤੁਸੀਂ ਸਹਿਮਤ ਹੋ ਜਾਣਾ ਵਾ।
ਨਹੀਂ, ਤੁਸੀਂ ਤੇ ਦੱਸ ਗੱਲ।
ਲਵਲੀ ਕਹਿੰਦਾ ਸੀ ਵੀ ਕਰ ਲਈਏ ਮੰਮੀ ਨਾਲ ਗੱਲ। ਮੈਂ ਕਿਹਾ ਨਾ ਯਾਰ, ਪਤਾ ਲੱਗ ਗਿਆ ਨਾ।
ਆ ਗਾਣਾ ਗਾਉਣ ਡਿਆ। ਲਵਲੀ ਨੇ ਕਿਹਾ ਸੀ ਵੀ ਮੇਰਾ ਪਤਾ ਲੱਗ ਗਿਆ ਨਾ।
ਚੱਲ ਯਾਰ, ਚੱਲ।
ਚੜ੍ਹਨ ਡਿਆ ਵਾ ਕਿ ਧੁੱਪ ਲੱਗਣ ਡਈ, ਸੀਨ ਕਰੋਗਾ।
ਹਾਂ, ਮੈਨੂੰ ਇਹਦੇ ਅੱਖਾਂ ਨਹੀਂ ਖੁੱਲਣਗੀਆਂ। ਇਧਰ ਆਉਣ ਡਿਆ ਸੀਨ ਚੰਗੀ ਤਰ੍ਹਾਂ।
ਬੱਲੇ ਉਹ ਤੇਰੇ।
ਅੱਖਾਂ ਖੁੱਲਣ ਡੀਆਂ। ਤੁਸੀਂ ਤੇ ਨਾ ਸਾਰਿਆਂ ਨੇ ਮੈਨੂੰ ਪਰਾਈ ਕਰਕੇ ਰੱਖਿਆ, ਕਿਤੇ ਆਪਣੀ ਬਣਾਇਆ ਨਾ। ਦੱਸ, ਮੈਂ ਤਾਂ ਔਖੀ ਆ ਨਾ ਕੁੜੀਆਂ ਦੀ। ਤੁਸੀਂ ਦੱਸ ਦਿੰਦੇ ਮੈਨੂੰ ਸਾਰੇ ਤੇ ਉਦੋਂ ਤੱਕ। ਹਾਏ, ਨਹੀਂ ਗੱਲ ਹੁੰਦੀ। ਹਾਂ।
ਇੱਥੇ ਤੱਕ।
1।
ਚਲੋ, ਗਲਤੀ ਮੇਰੀ ਸਹੀ, ਮੈਂ ਮੰਨ ਗਈ ਆ। ਤੇ ਪਰ ਤੁਸੀਂ ਵੀ ਸਾਰੇ ਟੱਬਰ ਨੇ ਮੈਨੂੰ ਦੱਸਿਆ ਨਹੀਂ ਨਾ, ਮੈਨੂੰ ਕੱਲੀ ਪਾ ਛੱਡਿਆ, ਟੱਬਰ 'ਚ ਮੈਨੂੰ ਰੱਖਿਆ ਹੀ ਨਾ। ਤੇ ਬਾਕੀ ਨਾ ਕੋਈ ਗੱਲ ਨਹੀਂ, ਨਹੀਂ।
ਨਹੀਂ।
ਜੋਤ ਦੇ ਵਿਆਹ ਦੇ ਬਹਾਨੇ ਨਾਲ ਹੀ ਮੇਰੇ ਕੋਲ।
ਚੱਲ ਭਾਈ।
ਰੁਪਿੰਦਰ ਬਹੂਗੀ ਮਗਰ ਹੈ, ਕਿਉਂ ਨਹੀਂ ਬਹੂਗੀ? ਉਹਦੀ ਨਨਾਣ ਦਾ ਵਿਆਹ ਆ।
ਬਸ ਬਸ।
ਬਾਕੀ ਲਵਲੀ, ਕੰਮ ਸਾਰੇ ਹੋ ਗਏ ਆ?
ਹੋ ਗਏ।
ਲਵਲੀ, ਜਿਹੜਾ ਤੈਨੂੰ ਕੰਮ ਸੌਂਪਿਆ ਸੀ, ਹੋ ਗਿਆ ਸਾਰਾ? ਆਹੋ, ਕੰਮ ਹੀ ਸੌਂਪੀਦਾ ਵਾ।
ਅੱਬਿਆ।
ਆਹੋ, ਅਸੀਂ ਕੀ ਹੁੰਦਾ? ਲਵਲੀ ਪੁੱਤ।
ਹਾਂਜੀ।
ਜਿਹੜੇ ਤੈਨੂੰ ਕੰਮ ਕਹੇ, ਕਰਤੇ ਸਾਰੇ?
ਉਹ ਹਾਂਜੀ ਤਾਇਆ ਜੀ, ਉਹ ਤੇ ਕਰਤੇ ਆ, ਗੁਰਦੁਆਰੇ ਵੀ ਗਏ ਆ।
ਜਾਵਾਂ, ਲਵਲੀ ਛੱਡ ਆਊਗਾ ਜੇ ਇਹਨਾਂ ਨੂੰ ਟਾਈਮ ਲੱਗਣਾ ਹੋਊ ਸ਼ਹਿਰ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੁੜ ਕੇ ਲੈ ਆਊਗਾ ਆਪੇ।
ਇਹ ਗੱਲ ਤੇ ਹੈਗੀ ਹੈ। ਹੁਣ ਗੁੱਸੇ ਹੋ ਕੇ ਕਿਸੇ ਦਾ ਮੂੰਹ ਉਧਰ ਨੂੰ ਤੇ ਕਿਸੇ ਦਾ ਮੂੰਹ ਉਧਰ ਨੂੰ, ਇਹ ਵੀ ਚੰਗਾ ਨਹੀਂ ਲੱਗਦਾ।
ਰਮਨ। ਗੱਲਾਂ ਕਰੀ ਜਾਏਗੀ ਕਿ ਚਾਹ ਪਾਣੀ ਪਿਆਏਗੀ ਇਹਨਾਂ ਨੂੰ?
ਕੋਈ ਨਹੀਂ, ਮੈਂ ਦਿੰਨੀ ਜੋਤ ਨੂੰ ਆਵਾਜ਼। ਜੋਤ ਤੇ ਸਾਜੇ ਇੱਥੇ ਆ।
ਕੋਈ ਗੱਲ ਨੀ।
ਚੱਲੀਏ ਆਪਾਂ ਫਿਰ।
ਹਾਂ, ਚੱਲ।
ਚੰਗਾ, ਫੇਰ ਆਵਾਂਗੇ ਹੈਂ।
ਹਾਂਜੀ।
ਚੰਗਾ ਜੀ।
ਹਾਂ ਠੀਕ ਆ, ਚੰਗਾ ਭੈਣ ਜੀ।
ਠੀਕ ਆ ਜੀ, ਚੰਗਾ ਭਾਬੀ। ਨਹੀਂ ਕੀਤੀ।
ਚੱਲ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਹੁੰਦੇ ਨਾ, ਦੇਰ ਆਵੇ ਦਰੁਸਤ ਆਵੇ, ਅਕਲ ਤੇ ਆ ਗਈ ਆ ਨਾ।
ਚੱਲ ਕਰ ਲੈ ਫਿਰ, ਤੂੰ ਆਪਣਾ ਕੰਮ ਕਰ।
ਚਲੋ ਠੀਕ ਆ।
ਚੱਲ ਦੀਪ।
ਹਾਂਜੀ।
ਆ ਵੀ ਵਧੀਆ ਵਧੀਆ ਜੇ ਰਲ ਗਿਆ।
ਆਪਣੀ ਗਲਤੀ ਨਹੀਂ ਮੰਨਣੀ, ਆਪਣੀ ਗਲਤੀ ਨਹੀਂ ਮੰਨਣੀ।
ਉਹ ਮੈਂ ਨਾ ਅਸਲ 'ਚ ਕਨਫਿਊਜ਼ ਹੋ ਗਿਆ, ਮੈਂ ਫੇਸ ਤੁਹਾਡਾ ਨਹੀਂ, ਮੈਂ ਲੱਗਾ ਬੋਲਣ ਤੇ।
ਕਰੀ ਹੈਲੋ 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 hello.
ਹੈਲੋ Rupinder, ਤੂੰ ਵੀ ਆ, ਗੱਲ ਸੁਣ ਮੇਰੀ। ਆ ਤੁਸੀਂ ਵੀ ਆਇਓ ਜਰਾ ਕੁ ਬਾਹਰ।
ਭੈਣ ਜੀ ਨੇ ਉੱਠਣਾ ਹੀ ਨਹੀਂ।
ਨਾਲ ਜਾਣ ਲਈ ਤੁਹਾਨੂੰ ਕਹਿਣ ਡਈ, ਤੁਸੀਂ ਜਾ ਕੇ ਮੈਂ ਖਲਾਰਾ ਹੀ ਪਾਉਂਗੀ।
ਕੋਈ ਨਹੀਂ, ਚੱਲ ਜਾਂਦੇ।
ਮੰਮੀ, ਮੈਨੂੰ ਤਾਂ ਯਕੀਨ ਨਹੀਂ ਹੋਣ ਡਿਆ ਤੁਹਾਡੇ ਤੇ ਵੀ ਇਹ ਗੱਲ ਤੁਸੀਂ ਕਹਿਣ ਡੇ ਜੀ।
ਨਹੀਂ।
ਲਵਲੀ, ਹੋ ਹੀ ਆਉਂਦੇ ਆ। ਚਲੋ ਆ ਜਾਓ।
ਚਲੋ ਫਿਰ ਚੱਲ ਜੰਨੇ ਆ।
ਚੱਲ ਰੁਪਿੰਦਰ, ਤੂੰ ਵੀ ਨਾਲ ਹੀ ਚੱਲ।
ਚਲੋ।
ਨਾ ਨਾਲ ਹੋ ਕੇ ਤੇ ਆਪ ਕਰਵਾਈ, ਚੰਗਾ।
ਨਹੀਂ, ਕੋਈ ਗੱਲ ਨਹੀਂ।
ਆਹੋ।
ਮੈਂ ਤੇ ਕਹਿ ਉਹਨਾਂ ਨੂੰ ਵੀ ਜਿਹੜਾ ਕੰਮ ਹੋਊਗਾ ਮੈਨੂੰ ਦੱਸ ਦਿਓ, ਮੈਂ ਸ਼ਹਿਰੋਂ ਕਰ ਆਉਂਗਾ ਜਾ ਕੇ।
ਚੱਲ ਪੁੱਤ, ਤੇਰੇ ਨਾਲ ਮੇਰਾ ਗੁੱਸਾ ਗੁੱਸਾ ਹੈਗਾ ਈ।
ਹੁਣ ਹਾਂ ਵਾਲੀਆਂ ਗੱਲਾਂ ਛੱਡੋ ਤੇ ਹੁਣ ਨਾ ਵਿਆਹ ਵਧੀਆ ਵਧੀਆ ਕਰੀਏ ਜੋਤ ਦਾ।
ਕੋਈ ਗੱਲ ਨਹੀਂ, ਤੂੰ ਹੁਣ ਨਾ ਭਾਬੀ ਬਣ ਕੇ ਨਾ ਸਾਰੇ ਕੰਮ ਅੱਗੇ ਹੋਏ ਕਰਨੇ ਆ।
ਨਾ। ਬਸ।
ਹੂੰ, ਚੱਲ ਤੂੰ ਹੁਣ ਮੇਰੀ ਧੀ ਨਾ ਵੱਡੀ ਭਾਬੀ ਬਣ ਕੇ ਸਾਰੇ ਕੰਮ ਕਰ ਅੱਗੇ ਹੋ ਗਏ। ਹੋਰ ਸੁਣਾ, ਠੀਕ ਠਾਕ?
ਹਾਂਜੀ, ਪਾਣੀ ਲਿਆਵਾਂ?
ਨਹੀਂ, ਪਾਣੀ ਦੀ ਲੋੜ ਨਹੀਂ, ਬਹਿ ਜਾ ਘੜੀ ਏਦਾਂ। ਜੋਤ ਗਈ ਕਿਤੇ?
ਨਹੀਂ, ਸ਼ਹਿਰ ਨੂੰ ਗਏ ਜੀ।
ਅੱਛਾ।
ਥੋੜਾ ਬਹੁਤਾ ਸਮਾਨ ਹੀ ਲਿਆਉਣ ਵਾਲਾ ਤਾਂ ਤੇ ਮੈਂ ਫੜ ਲਿਆਵਾਂ।
ਠੀਕ ਆ।
ਮੈਂ ਤਾਂ ਆਈ ਹਾਂ ਤੇਰੇ ਵੱਲ।
ਹਾਂਜੀ, ਫੇਰ ਲੋੜ ਹੋਊ ਤਾਂ ਲੈ ਲਾਂਗੇ।
ਉਹ ਇੰਨੇ ਦਾ ਕੀ ਆਉਂਦਾ ਹੈ, ਕੋਈ ਗੱਲ ਨਹੀਂ, ਬਾਕੀ ਵੀ ਕਰਾਂਗੇ ਜੋ ਸਾਡੇ ਕੋਲ ਸਰੂ ਬਣੂਗਾ, ਤੇ ਕੋਈ ਗੱਲ ਨਹੀਂ, ਉਹਦੀ ਮਨਪਸੰਦ ਦੇ ਨਾ ਕੱਪੜੇ ਕੁਪੜੇ ਬਣਾ ਦੇ।
ਮੈਨੂੰ ਇਹਨਾਂ ਨੇ ਨਾ ਗੁੱਸੇ ਹੋਣਾ ਵਾ ਵੀ ਤੂੰ ਜ਼ਿਆਦੇ ਪੈਸੇ ਲੱਲੇ ਆ ਥੋੜੇ। ਨਹੀਂ ਨਹੀਂ, ਤੁਹਾਡਾ ਫਰਜ਼ ਬਣਦਾ ਵਾ, ਸਾਰੇ ਕੰਮ ਤੁਸੀਂ ਅੱਗੇ ਹੋ ਕੇ ਕਰੋਗੇ।
ਹੈਂ, ਮੇਰੀ ਨੀ ਕੋਈ ਲੱਗਦੀ? ਕੋਈ ਨਹੀਂ, ਕਰਾਂਗੇ, ਨਾਲ ਰੁਪਿੰਦਰ ਕਰੂਗੀ ਅੱਗੇ ਲੱਗ ਕੇ ਸਾਰੇ ਕੰਮ।
ਵੀ ਤੂੰ ਇਸ ਗੱਲ ਵਿੱਚ ਨਹੀਂ ਆਉਣਾ। ਜੇ ਮੈਨੂੰ ਪਤਾ ਹੁੰਦਾ ਵੀ ਜੇ ਮੈਂ ਦੱਸ ਦਿੰਦੀ ਤੇ ਤੁਸੀਂ ਸਹਿਮਤ ਹੋ ਜਾਣਾ ਵਾ।
ਨਹੀਂ, ਤੁਸੀਂ ਤੇ ਦੱਸ ਗੱਲ ਹੁਣ।
ਲਵਲੀ ਕਹਿੰਦਾ ਸੀ ਵੀ ਕਰ ਲਈਏ ਮੰਮੀ ਨਾਲ ਗੱਲ, ਮੈਂ ਕਿਹਾ ਯਾਰ ਪਤਾ ਲੱਗ ਗਿਆ ਨਾ।
ਹੁਣ ਆ ਗਾਣਾ ਗਾਉਣ ਡਿਆ ਲਵਲੀ ਨੇ ਕਿਹਾ ਸੀ ਵੀ ਮੈਂ ਪਤਾ ਲੱਗ ਗਿਆ ਨਾ।
ਚੱਲ ਯਾਰ, ਚੱਲ।
ਚੜ੍ਹਨ ਡਿਆ ਵਾ ਕਿ ਧੁੱਪ ਲੱਗਣ ਡਈ, ਸੀਨ ਕਰੋਗਾ।
ਹਾਂ, ਮੈਨੂੰ ਇਹਦੇ ਅੱਖਾਂ ਨਹੀਂ ਖੁੱਲਣਗੀਆਂ। ਇਧਰ ਆਉਣ ਡਿਆ ਸੀਨ ਚੰਗੀ ਤਰ੍ਹਾਂ।
ਬੱਲੇ ਤੇਰੇ ਕੀ।
ਅੱਖਾਂ ਖੁੱਲਣ ਡੀਆਂ। ਤੁਸੀਂ ਤੇ ਨਾ ਸਾਰਿਆਂ ਨੇ ਮੈਨੂੰ ਪਰਾਈ ਕਰਕੇ ਰੱਖਿਆ, ਕਿਤੇ ਆਪਣੀ ਬਣਾਇਆ ਨਾ। ਦੱਸ, ਮੈਂ ਦੋਖੀ ਆ ਨਾ ਕੁੜੀਆਂ ਦੀ? ਤੁਸੀਂ ਦੱਸ ਦਿੰਦੇ ਮੈਨੂੰ ਸਾਰੇ ਤੇ ਉਦੋਂ ਤੱਕ। ਹਾਏ, ਨਹੀਂ ਗੱਲ ਹੁੰਦੀ। ਹਾਂ।
ਇੱਥੇ ਤੱਕ।
ਚਲੋ ਗਲਤੀ ਮੇਰੀ ਸਹੀ, ਮੈਂ ਮੰਨ ਗਈ ਆ। ਤੇ ਪਰ ਤੁਸੀਂ ਵੀ ਸਾਰੇ ਟੱਬਰ ਨੇ ਮੈਨੂੰ ਦੱਸਿਆ ਨਹੀਂ ਨਾ, ਮੈਨੂੰ ਕੱਲੀ ਪਾ ਛੱਡਿਆ, ਟੱਬਰ 'ਚ ਮੈਨੂੰ ਰੱਖਿਆ ਹੀ ਨਾ। ਤੇ ਬਾਕੀ ਨਾ ਕੋਈ ਗੱਲ ਨਹੀਂ। ਨਹੀਂ।
ਨਹੀਂ।
ਜੋ ਦੇ ਵਿਆਹ ਦੇ ਬਹਾਨੇ ਨਾਲ ਹੀ ਮੇਰੇ ਕੋਲ ਨਹੀਂ।
ਚੱਲ ਭਾਈ।
ਰੁਪਿੰਦਰ ਬਹੂਗੀ ਮਗਰ ਹੈ, ਕਿਉਂ ਨਹੀਂ ਬਹੂਗੀ? ਉਹਦੀ ਨਨਾਣ ਦਾ ਵਿਆਹ ਆ।
ਬਸ ਬਸ।
ਬਾਕੀ ਲਵਲੀ, ਕੰਮ ਸਾਰੇ ਹੋ ਗਏ ਆ?
ਹੋ ਗਏ।
ਲਵਲੀ, ਜਿਹੜਾ ਤੈਨੂੰ ਕੰਮ ਸੌਂਪਿਆ ਸੀ, ਹੋ ਗਿਆ ਸਾਰਾ? ਆਹੋ, ਕੰਮ ਹੀ ਸੌਂਪੀਦਾ ਵਾ।
ਪਿਆ।
ਆਹੋ, ਅਸੀਂ ਕੀ ਹੁੰਦਾ? ਲਵਲੀ ਪੁੱਤ।
ਹਾਂਜੀ।
ਜਿਹੜੇ ਤੈਨੂੰ ਕੰਮ ਕਹੇ, ਕਰਤੇ ਸਾਰੇ?
ਉਹ ਹਾਂਜੀ ਤਾਇਆ ਜੀ, ਉਹ ਤੇ ਕਰਤੇ ਆ, ਗੁਰਦੁਆਰੇ ਵੀ ਗਏ ਆ।
ਜਾਵਾਂ, ਲਵਲੀ ਛੱਡ ਆਊਗਾ ਜੇ ਇਹਨਾਂ ਨੂੰ ਟਾਈਮ ਲੱਗਣਾ ਹੋਊ ਸ਼ਹਿਰ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੁੜ ਕੇ ਲੈ ਆਊਗਾ ਆਪੇ।
ਇਹ ਗੱਲ ਤੇ ਹੈਗੀ ਹੈ। ਹੁਣ ਗੁੱਸੇ ਹੋ ਕੇ ਕਿਸੇ ਦਾ ਮੂੰਹ ਉਧਰ ਨੂੰ ਤੇ ਕਿਸੇ ਦਾ ਮੂੰਹ ਉਧਰ ਨੂੰ, ਇਹ ਵੀ ਚੰਗਾ ਨਹੀਂ ਲੱਗਦਾ।
ਰਮਨ। ਗੱਲਾਂ ਕਰੀ ਜਾਏਗੀ ਕਿ ਚਾਹ ਪਾਣੀ ਪਿਆਏਗੀ ਇਹਨਾਂ ਨੂੰ?
ਕੋਈ ਨਹੀਂ, ਮੈਂ ਦਿੰਨੀ ਜੋਤ ਨੂੰ ਆਵਾਜ਼। ਜੋਤ ਤੇ ਸਾਜੇ ਇੱਥੇ ਆ।
ਕੋਈ ਗੱਲ ਨਹੀਂ।
ਚੱਲੀਏ ਆਪਾਂ ਫਿਰ।
ਹਾਂ, ਚੱਲ।
ਚੰਗਾ, ਫੇਰ ਆਵਾਂਗੇ ਹੈਂ।
ਹਾਂਜੀ।
ਚੰਗਾ ਜੀ।
ਹਾਂ ਠੀਕ ਆ, ਚੰਗਾ ਭੈਣ ਜੀ।
ਚੰਗਾ।
ਠੀਕ ਹੈ ਜੀ। ਚੰਗਾ ਭਾਬੀ। ਨਹੀਂ ਕੀਤੀ।
ਚੱਲ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਹੁੰਦੇ ਨਾ, ਦੇਰ ਆਵੇ ਦਰੁਸਤ ਆਵੇ। ਅਕਲ ਤੇ ਆ ਗਈ ਆ ਨਾ।
ਚੱਲ ਕਰ ਲੈ ਫਿਰ, ਤੂੰ ਆਪਣਾ ਕੰਮ ਕਰ।
ਚਲੋ ਠੀਕ ਆ।